ਢਿੱਲੋਂ, ਪਿੱਛੇ ਆ ਜਾ ਮਾੜਾ ਜਿਹਾ।
ਢੋਲੀ ਵੀ ਇੱਥੇ ਪਹੁੰਚੇ ਨੇ ਬਾਬਾ ਜੀ ਦੇ ਦਰਬਾਰ ਤੇ, ਅਸੀਂ ਜੀ ਆਇਆਂ ਕਹਿੰਦੇ ਹਾਂ ਸਾਰੇ ਢੋਲੀਆਂ ਦਾ।
ਅੱਜ ਦੇ ਸ਼ੁਭ ਮੌਕੇ ਤੇ ਨਡਾਲਾ ਦੇ ਖੇਡ ਮੈਦਾਨ 'ਚ ਧੰਨ ਧੰਨ ਬਾਬਾ ਲੱਖ ਦਾਤਾ ਪੀਰ ਜੀ ਦੀ ਜਗ੍ਹਾ ਤੇ ਜੋ ਸਾਲਾਨਾ ਮੇਲਾ ਤੇ ਕੁਸ਼ਤੀਆਂ ਦੇ ਮੁਕਾਬਲੇ ਕਰਵਾਏ ਜਾ ਰਹੇ ਨੇ, ਮੈਂ ਸਾਰੀ ਪ੍ਰਬੰਧਕ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ ਕਿ ਉਹਨਾਂ ਨੇ ਇੰਨਾ ਵਧੀਆ ਉਪਰਾਲਾ ਕੀਤਾ। ਅੱਜ ਦੇ ਅਜੋਕੇ ਸਮੇਂ 'ਚ ਲੋੜ ਹੈ ਇਹੋ ਜਿਹੇ ਖੇਡ ਟੂਰਨਾਮੈਂਟ ਕਰਵਾਉਣ ਦੀ, ਤਾਂ ਜੋ ਆਪਾਂ ਆਪਣੀ ਨੌਜਵਾਨੀ ਨੂੰ ਇੱਕ ਸਿੱਧੇ ਰਾਹ ਪਾ ਸਕੀਏ। ਜਿਵੇਂ ਕਿ ਆਪਾਂ ਸਭ ਜਾਣਦੇ ਹਾਂ ਕਿ ਜੋ ਨਸ਼ਿਆਂ ਦਾ ਛੇਵਾਂ ਦਰਿਆ ਵਗ ਰਿਹਾ ਹੈ, ਉਹਨਾਂ ਨੂੰ ਰੋਕਣ ਲਈ ਸਾਨੂੰ ਇਹੋ ਜਿਹੇ ਉਪਰਾਲੇ ਕਰਨੇ ਅੱਜ ਦੇ ਸਮੇਂ ਦੀ ਮੁੱਖ ਲੋੜ ਹੈ। ਸੋ ਅੱਜ ਮੈਂ ਆਪਣੇ ਵੱਡੇ ਵੀਰ ਬਿੱਟੂ ਜੀ ਦਾ ਤੇ ਉਹਨਾਂ ਦੀ ਪ੍ਰਬੰਧਕ ਕਮੇਟੀ ਦਾ ਜਿੱਥੇ ਧੰਨਵਾਦ ਕਰਦਾ ਹਾਂ, ਉਹਨਾਂ ਨੂੰ ਮੁਬਾਰਕਬਾਦ ਵੀ ਦਿੰਦਾ ਹਾਂ ਕਿ ਜਿਨ੍ਹਾਂ ਨੇ ਅੱਜ ਇੰਨਾ ਵਧੀਆ ਉਪਰਾਲਾ ਕੀਤਾ ਤੇ ਕੁਸ਼ਤੀਆਂ ਦੇ, ਕਬੱਡੀਆਂ ਦੇ ਖੇਡ ਮੁਕਾਬਲੇ ਕਰਵਾਏ ਜਾ ਰਹੇ ਹਨ। ਇੱਕ ਵਾਰ ਸਾਰੀ ਪ੍ਰਬੰਧਕ ਕਮੇਟੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ।
ਜਿਹੜਾ ਕੀਤਾ ਜਾ ਰਿਹਾ ਵਾ।
ਇੱਧਰ ਦੇਖੋ ਜੀ, ਹਾਂਜੀ।
ਕਮੇਟੀ ਵੱਲੋਂ।
ਮੈਂ ਇੱਕ
ਬਿੱਟੂ ਨਡਾਲਾ ਜੀ, ਸੋਨੂ ਨਡਾਲਾ ਜੀ, ਅਵਤਾਰ ਸਿੰਘ ਸਾਹਿਬ ਦਾ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਪਾਓ, ਪਾਓ। ਬੋਲੇ ਸੋ ਨਿਹਾਲ।
ਗੁਰਾਇਆ ਸਾਹਿਬ ਦੇ ਨਾਲ ਜਿੰਨੀ ਵੀ ਟੀਮ ਆਈ, ਅਸੀਂ ਜੀ ਆਇਆਂ ਕਹਿੰਦੇ ਹਾਂ ਸਾਰਿਆਂ ਨੂੰ।
ਬੋਲੇ ਸੋ ਨਿਹਾਲ।
ਕਲੱਬ ਮੈਂਬਰਾਂ ਨੂੰ ਬੇਨਤੀ, ਨਾਲ ਹੋ ਜਾਓ, ਇੱਕ ਫੋਟੋ ਹੋਣੀ ਹੈ ਜੀ, ਸਟਿਲ ਫੋਟੋ ਹੋਣੀ ਆ, ਅਖਬਾਰ 'ਚ ਲੱਗਣੀ ਆ। ਪੂਰੇ ਪੂਰੇ ਐਨ ਪੂਰੇ ਮਗਨ ਹੋਏ ਪਏ ਆ ਗਰਾਊਂਡ ਦੇ ਵਿੱਚ। ਹੁਣ ਦੇਖਣਾ ਇਹ ਹੋਏਗਾ ਕਿਹੜਾ ਭਲਵਾਨ ਕੀ ਦਾਅ ਮਾਰਦਾ ਵਾ। ਪੂਰੇ ਭਲਵਾਨ ਪੂਰੇ ਗਰਮ ਆ, ਗਰਮੀ ਵੀ ਬਹੁਤ ਜ਼ਿਆਦੀ ਆ ਤੇ ਇੱਧਰ ਭਲਵਾਨ ਵੀ ਪੂਰੇ ਗਰਮ ਆ। ਦੇਖਦੇ ਆ ਹੁਣ ਕਿਹੜਾ ਭਲਵਾਨ ਕਿਹੜੇ ਦਾਅ ਪੇਚ ਮਾਰਦਾ ਵਾ, ਦਾਅ ਪੇਚ ਬਹੁਤ।